ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਹਨਾਂ ਨੌਜਵਾਨਾਂ ਨੂੰ ਧਿਆਨ ਨਾਲ ਦੇਖੋ। ਇਹਨਾਂ ਦੇ ਕਾਰਨਾਮੇ ਸੁਣ ਤੁਸੀਂ ਵੀ ਦੰਗ ਰਹਿ ਜਾਓਗੇ, ਕਿਉਂਕਿ ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਨੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਮਿਲ ਕੇ ਆਪਣੇ ਹੀ ਪਿਓ ਨੂੰ ਫੋਨ ਕੀਤਾ, ਜਿਸ ਦੀ ਗੱਲਬਾਤ ਸੁਣ ਕੇ ਇੱਕ ਵਾਰ ਤਾਂ ਪਿਓ ਦੇ ਹੋਸ਼ ਫਾਕਤਾ ਹੋ ਗਏ। ਜਿਸ ਤੋਂ ਬਾਅਦ ਪਿਓ ਦੀ ਸ਼ਿਕਾਇਤ ਉਪਰੰਤ ਪੁਲਿਸ ਨੇ ਮੁੰਡੇ ਅਤੇ ਉਸ ਦੇ ਦੋਸਤਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਪੁਲਿਸ ਅਧਿਕਾਰੀ ਦੇ ਜ਼ੁਬਾਨੀ ਸੁਣੋ ਕਿਵੇਂ ਇੱਕ ਫੋਨ ਕਾਲ ਨੇ ਮੁੰਡਿਆਂ ਨੂੰ ਜੇਲ੍ਹ ਕਰਵਾ ਦਿੱਤੀ।
ਸਾਡੇ ਕੋਲ ਦੋ ਕੁ ਦਿਨ ਪਹਿਲੇ ਇੱਕ ਗੁਰਦੀਪ ਸਿੰਘ ਆ, ਮਾਲੜੀ ਦੇ ਰਹਿਣ ਵਾਲੇ ਜ਼ਿਮੀਂਦਾਰ ਆ, ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ ਕਿ ਮੈਨੂੰ ਇਹ ਨੰਬਰ ਤੋਂ ਕਾਲ ਆ ਰਹੀ ਆ ਤੇ ਉਹਦੇ ਵਿੱਚ ਉਹ ਥ੍ਰੈਟ ਕਰ ਰਿਹਾ ਵੀ ਅਸੀਂ ਤੇਰੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਂਗੇ ਜੇ ਸਾਨੂੰ ਪੰਜ ਲੱਖ ਰੁਪਈਆ ਨਾ ਦਿੱਤਾ ਤੇ ਤੇ ਉਹਦੇ ਕਰਕੇ ਉਹ ਕਾਫੀ ਘਬਰਾਇਆ ਹੋਇਆ ਸੀ। ਉੱਤੇ ਅਸੀਂ ਪਰਚਾ ਦਰਜ ਕਰਕੇ ਤੇ ਆਪਾਂ ਉਸ ਕਾਲ ਦਾ ਜਿਹੜਾ ਬਾਰ-ਬਾਰ ਉਹਨੂੰ ਜਦੋਂ ਕਾਲ ਆਈ, ਆਪਾਂ ਉਹਦਾ ਪਿੱਛਾ ਕੀਤਾ, ਉਹਨੂੰ ਟਰੇਸਿੰਗ ਤੇ ਲਵਾਇਆ ਤੇ ਟੀਮਾਂ ਬਣਾ ਕੇ ਤੇ ਆਪਾਂ ਇਹ ਜਿਹੜੇ ਆ ਦੋ ਬੰਦੇ ਜਿਹੜੇ ਆ ਕਾਬੂ ਕਰ ਲਏ।
ਸਰ, ਨਾਮ ਵਗੈਰਾ ਕੀ ਹੈ ਇਹਨਾਂ ਦੇ?
ਇੱਕ ਦਾ ਨਾਂ ਜੀ ਸੰਦੀਪ ਸਿੰਘ ਹੈ। ਇਹ ਬਾਅਦ ਵਿੱਚ ਇਹ ਹੋਇਆ ਕਿ ਜਿਹੜਾ ਗੁਰਦੀਪ ਸਿੰਘ ਆ, ਉਹਦਾ ਹੀ ਲੜਕਾ ਜਿਹੜਾ ਸੰਦੀਪ ਸਿੰਘ ਆ, ਉਹਨੇ ਹੀ ਇਹ ਸਾਰਾ ਪਲਾਨ ਕੀਤਾ ਸੀ। ਉਹਨੇ ਆਪਣੇ ਦੋ ਸਾਥੀਆਂ ਨਾਲ ਮਿਲ ਕੇ ਤੇ ਉਹਨੇ ਆਪਣੇ ਫਾਦਰ ਨੂੰ ਹੀ ਥ੍ਰੈਟ ਕੀਤਾ ਸੀ ਕਿ ਮੈਨੂੰ ਵੀ ਇਹ ਰਕਮ ਦਿੱਤੀ ਜਾਏ ਤੇ ਨਹੀਂ ਤੇ ਮਤਲਬ ਤੁਹਾਡੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਂਗੇ।
ਸਰ, ਇਹਨਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਜੀ?
ਨਹੀਂ, ਫਿਲਹਾਲ ਇੱਦਾਂ ਦੀ ਕੋਈ ਗੱਲ ਨਹੀਂ ਹੈ, ਬਾਕੀ ਆਪਾਂ ਕਰ ਰਹੇ ਹਾਂ, ਤਫਤੀਸ਼ ਦੇ ਵਿੱਚ ਪਤਾ ਲੱਗੇਗਾ। ਸਰ, ਜਿਹੜੇ ਤਿੰਨ ਤਿੰਨ ਜਣੇ ਆ ਜੀ, ਇੱਕ ਹਾਲੇ ਜਿਹੜਾ ਭਗੌੜਾ ਭੱਜਿਆ ਹੋਇਆ ਘਰੋਂ ਤੇ ਉਹਨੂੰ ਵੀ ਜਲਦੀ ਕਾਬੂ ਕੀਤਾ ਜਾਏਗਾ।
ਸਰ, ਇਹ ਦੋ ਜਣੇ ਹੀ ਆ ਜਾਂ ਇਹਨਾਂ ਦੇ ਨਾਲ ਹੋਰ ਵੀ ਕੋਈ ਹੈਗੇ ਆ?
ਇਹ ਫਿਰੌਤੀ ਹੁਣੇ ਮੰਗੀ ਕਿ ਪਹਿਲੋਂ ਵੀ ਲਈ ਸੀ?
ਨਹੀਂ, ਇਸ ਤੋਂ ਪਹਿਲੇ ਨਹੀਂ ਕੋਈ ਇੱਦਾਂ ਦੀ ਕੋਈ ਹਾਲੇ ਗੱਲ ਨਹੀਂ ਸਾਹਮਣੇ ਆਈ ਜੀ।
ਜਿਹੜਾ ਫਰਾਰ ਆ ਜੀ, ਉਹਦਾ ਕੀ ਨਾਂ ਜੀ?
ਉਹਦਾ ਨਾਂ ਅਜੇ ਕੁਮਾਰ ਹੈ ਜੀ,
ਉਹ ਵੀ ਮਾਲੜੀ ਦਾ ਜੀ?
ਉਹ ਵੀ ਮਾਲੜੀ ਦਾ ਜੀ। ਹਾਂਜੀ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਇਹਨਾਂ ਤੇ ਪਰਚਾ ਦਰਜ ਹੋ ਗਿਆ ਜੀ। ਆਪਾਂ ਇਹਨਾਂ ਦੀ ਅਰੈਸਟ ਪਾ ਲਈ ਸੀ ਕੱਲ੍ਹ, ਆਪਾਂ ਇਹਨਾਂ ਨੂੰ ਪੇਸ਼ ਕੀਤਾ ਸੀ ਅਦਾਲਤ ਵਿੱਚ। ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹੈ, ਸੋਮਵਾਰ ਇਹਨਾਂ ਨੂੰ ਦੁਬਾਰਾ ਆਪਾਂ ਫਿਰ ਦੁਬਾਰਾ ਪੇਸ਼ ਕਰਾਂਗੇ। ਤੇ ਇਹਨਾਂ ਕੋਲੋਂ ਜਿਹੜਾ ਮੋਬਾਈਲ ਜਿਸ ਜਿਸ ਮੋਬਾਈਲ ਤੋਂ ਇਹ ਕਾਲ ਕਰਦੇ ਸੀ ਬਾਰ-ਬਾਰ, ਉਹ ਰਿਕਵਰ ਹੋ ਗਿਆ।
ਤੇ ਸਰ, ਇਹ ਆਪਣੇ ਨੰਬਰ ਤੋਂ ਕਰਦੇ ਸੀ ਜਾਂ ਅਲੱਗ ਕੋਈ ਨੰਬਰ ਲਿਆ ਹੋਇਆ ਸੀ ਇਹਨਾਂ ਨੇ?
ਨਹੀਂ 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 ਨਹੀਂ, ਨੰਬਰ ਅਲੱਗ ਲਿਆ ਹੋਇਆ ਸੀ ਕੋਈ, ਉਹਦੀ ਆਪਾਂ ਹਾਲੇ ਸੀ ਡੀ ਆਰ ਵਗੈਰਾ ਸਾਰਾ ਕੁਝ ਡਿਟੇਲ ਕਢਾਵਾਂਗੇ ਵੀ ਇਹਨਾਂ ਨੇ ਕਿਸ ਦਿਨ ਦੁਬਾਰਾ ਕਦੋਂ ਸਿਮ ਲਈ, ਕਦੋਂ ਇਹਦਾ ਮੋਬਾਈਲ ਲਿਆ ਔਰ ਕਿਸ ਤਰੀਕੇ ਨਾਲ ਇਹਨਾਂ ਨੇ ਇਹ ਪਲੈਨਿੰਗ ਕੀਤੀ।
ਤੇ ਸਰ, ਜਿਹੜੇ ਇਹਨਾਂ ਦੇ ਅ, ਜ- ਜ- ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ, ਉਹ ਕੀ ਕੰਮ ਕਰਦੇ ਆ?
ਉਹ ਜ਼ਿਮੀਂਦਾਰ ਹੈ ਜੀ, ਖੇਤੀਬਾੜੀ ਕਰਦੇ, ਗੁਰਦੀਪ ਸਿੰਘ।
ਸਰ, ਮਕਸਦ ਕੀ ਸੀ ਇਹਦਾ?
ਮਕਸਦ ਇਹੀ ਸੀ ਜੀ, ਫਿਲਹਾਲ ਜਿਹੜੀ ਹੁਣ ਤੱਕ ਦੀ ਆਪਾਂ ਨੂੰ ਤਫਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਕਿ ਇਹਦਾ ਲੜਕਾ ਜਿਹੜਾ ਵਾ ਉਹਨੂੰ ਉਹਨੇ ਹੀ ਮਤਲਬ ਆਪਣੇ ਕਿਸੇ ਪਰਪਜ਼ ਵਾਸਤੇ ਇਹਨਾਂ ਇਹਨਾਂ ਇਹਦੇ ਕੋਲੋਂ ਆਪਣੇ ਦੋਸਤਾਂ ਨਾਲ ਮਿਲ ਕੇ ਯਾਨੀ ਕਿ ਆਪਣੇ ਫਾਦਰ ਨੂੰ ਹੀ ਥ੍ਰੈਟ ਕੀਤਾ ਸੀ।
ਤੇ ਸਰ, ਇਹਦਾ ਜਿਹੜਾ ਹੈਗਾ ਵਾ ਬੇਟਾ ਹੈਗਾ, ਇਹਦਾ ਕੋਈ ਕ੍ਰਿਮੀਨਲ ਰਿਪੋਰਟ ਹੈਗੀ ਕੋਈ?
ਨਹੀਂ, ਫਿਲਹਾਲ ਹਾਲੇ ਤੱਕ ਨਹੀਂ ਕੋਈ ਵੀ ਸਾਹਮਣੇ ਆਈ, ਫਿਰ ਵੀ ਆਪਾਂ ਇਹਦੇ ਬਾਰੇ ਵੀ ਕਰ ਰਹੇ ਹਾਂ ਜੀ ਤਫਤੀਸ਼ ਦੇ ਵਿੱਚ।
ਜੇ ਪੈਸੇ ਦੀ ਲੋੜ ਤਾਂ ਆਪਣੇ ਫਾਦਰ ਤੋਂ ਵੈਸੇ ਹੀ ਮੰਗ ਸਕਦਾ ਹੈ।
ਉਹ ਮੰਗ ਸਕਦਾ ਸੀ, ਪਰ ਕੀ ਕਾਰਨ ਕੀ ਹੋ ਸਕਦਾ, ਘਰੇਲੂ ਕੀ ਪ੍ਰੋਬਲਮ ਹੋ ਸਕਦੀ ਆ, ਉਹ ਬਾਅਦ ਉਹ ਹਾਲੇ ਤਫਤੀਸ਼ ਦੇ ਵਿੱਚ ਆਏਗੀ ਸਾਰੀ ਗੱਲ।
ਕੋਈ ਸਪੈਸੀਫਿਕ ਕੋਈ ਸਪੈਸੀਫਿਕ ਰੀਜ਼ਨ?
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮਾਂ ਤੇ ਮਾਮਲਾ ਦਰਜ ਕਰ ਦਿੱਤਾ ਹੈ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਹੋਰ ਖੁਲਾਸੇ ਹੋ ਸਕਣ ਕਿ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।